ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਮੇਰੀ ਗੱਡੀ ਨਾਲ ਗੱਡੀ ਲੱਗੀ ਸੀ। ਪਹਿਲਾਂ ਰੁਕੇ, ਮੇਰੇ ਨਾਲ ਇੱਕ ਮੁੰਡਾ ਸੀਗਾ ਗੋਰੀ, ਤੇ ਕੋਈ ਅਸੀਂ ਪਹਿਲਾਂ ਰੋਕਿਆ ਉਹਨਾਂ ਨੂੰ, ਉਹ ਆਪ ਹੀ ਰੁਕ ਗਏ ਸੀ, ਅਸੀਂ ਆਪ ਨਹੀਂ ਰੋਕਿਆ। ਦੋਨੇ ਗੱਡੀਆਂ ਰੁਕ ਗਈਆਂ ਤੇ ਜਿਹੜਾ ਮੇਰੇ ਨਾਲ ਦਾ ਸੀ ਉਹ ਕਹਿੰਦਾ ਵੀ ਮੈਨੂੰ ਜਾਣਦੇ ਆ, ਤੇ ਮੈਂ ਉਤਰ ਕੇ ਬਾਥਰੂਮ ਕਰਨ ਲੱਗ ਗਿਆ ਜੀ। ਉਹ ਆਪਸ ਵਿੱਚ ਗੱਲਬਾਤ ਕਰਨ ਲੱਗ ਗਏ ਤੇ ਉਹ ਚੱਲ ਗਏ Thar ਵਾਲੇ ਜੀ, ਤੇ ਮੈਂ ਉਹਨਾਂ ਨੂੰ ਨਹੀਂ ਜਾਣਦਾ ਸੀਗਾ ਜੀ। ਤੇ ਉਹ ਤੋਂ ਬਾਅਦ ਮੈਂ ਵੀ ਆਪਣੀ ਕਾਰ 'ਚ ਬਹਿ ਗਿਆ ਜੀ, ਮੇਰੇ ਨਾਲ ਦਾ ਮੁੰਡਾ ਚਲਾਉਣ ਲੱਗ ਗਿਆ। ਤੇ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਗੋਰੀ, ਜੇ ਤੈਨੂੰ ਜਾਣਦੇ ਨਾ ਨਾ ਹੁੰਦੇ ਤੇ ਮੈਂ ਕਿਹਾ ਵੀ ਆਪਾਂ ਨੁਕਸਾਨ ਦੀ ਗੱਲ ਕਰਨੀ ਸੀ, ਮੇਰੀ ਗੱਡੀ ਦਾ ਨੁਕਸਾਨ ਹੋ ਗਿਆ। ਉਹ ਕਹਿੰਦਾ ਵੀ ਆਪਾਂ ਹੁਣ ਰੋਕ ਲੈਂਦੇ ਹਾਂ। ਮੈਂ ਕਿਹਾ ਯਾਰ ਤੇਰੇ ਚੱਕਰ 'ਚ ਮੈਂ ਨਾ ਤਾਂ ਗੱਡੀ ਨੰਬਰ ਵੇਖਿਆ ਤੇ ਨਾ ਹੀ ਮੈਂ ਕਿਹਾ ਮੈਂ ਉਹਨਾਂ ਬੰਦਿਆਂ ਨੂੰ ਜਾਣਦਾ। ਉਹ ਕਹਿੰਦਾ ਮੈਂ ਜਾਣਦਾ ਵਾਂ, ਕਹਿੰਦਾ ਉਹ ਸਾਹਮਣੇ ਟੀਮ ਹੋਟਲ ਦੇ ਬਾਹਰ ਖੜੀ ਗੱਡੀ। ਤੇ ਇੰਨੀ ਗੱਲ ਕਰਦੇ ਕਰਦੇ ਅਸੀਂ ਹੋਟਲ ਦੇ ਮੂਹਰੇ ਪਹੁੰਚ ਗਏ ਤੇ ਉਹਨੇ ਉਹਦੇ ਮੂਹਰੇ ਲਿਆ ਕੇ ਰੋਕਤੀ। ਮੈਂ ਉਤਰ ਕੇ ਮੈਂ ਕਿਹਾ ਬਈ, ਮੈਂ ਕਿਹਾ ਬਾਹਰ ਆ Thar ਚੋਂ, ਮੈਂ ਕਿਹਾ ਬਈ ਬਾਹਰ ਆ। ਤੇ ਉਹ ਬਾਹਰ ਆਇਆ। ਮੈਂ ਕਿਹਾ ਬਈ ਮੇਰੀ ਗੱਡੀ ਦਾ ਨੁਕਸਾਨ ਹੋ ਗਿਆ। ਕਹਿੰਦਾ ਫਿਰ ਕੀ ਹੋ ਗਿਆ, ਹੋ ਗਿਆ ਤਾਂ। ਮੈਂ ਕਿਹਾ ਬਈ ਫਿਰ ਕੀ ਹੋ ਗਿਆ ਦਾ ਕੀ ਮਤਲਬ, ਮੇਰੀ ਗੱਡੀ ਦਾ ਨੁਕਸਾਨ ਹੋਇਆ। ਤੇ ਇੱਕ ਜਿਹੜਾ ਨਾਲ ਬੈਠਾ ਸੀ ਉਹਦੇ, ਉਹ ਵੀ ਉਤਰ ਆਇਆ, ਮੈਨੂੰ ਕਹਿੰਦਾ ਬੋਲਦਾ ਕਿਵੇਂ? ਮੈਂ ਕਿਹਾ ਬਈ ਇਹ 'ਚ ਬੋਲਣ ਵਾਲੀ ਕਿਹੜੀ ਗੱਲ ਆ? ਤੇ ਇੰਨੇ ਨੂੰ ਲੈ ਕੇ ਉਹਨੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਪਰ ਵੱਜੀ ਨਹੀਂ, ਮੈਂ ਪਿੱਛੇ ਹੋ ਗਿਆ। ਉਹ ਤੋਂ ਬਾਅਦ ਮੈਂ ਹੱਥ ਘੁਮਾਤਾ ਜੀ। ਬਸ ਇੰਨੀ ਗੱਲ ਹੋਈ ਜੀ। ਉਹ ਤੋਂ ਬਾਅਦ ਹੱਥੋਂ ਪਾਈ ਜਿਹੇ ਹੋਣ ਲੱਗ ਗਏ ਤੇ ਉਹ ਤੋਂ ਬਾਅਦ ਫਾਇਰ ਦੀ ਆਵਾਜ਼ ਆਈ, ਮੈਨੂੰ ਕੁਛ ਦਿਸਿਆ ਨਹੀਂ ਆਈ, ਮੈਂ ਉੱਥੋਂ ਭੱਜ ਪਿਆ ਤੇ ਐਮਰਜੈਂਸੀ ਆ ਗਈ।
ਕੀ ਇਹ ਜਿਹੜੇ ਤੁਹਾਡੇ ਲੱਗੀ ਇਹ ਕਦ ਲੱਗੀ?
ਇਹ ਮੈਨੂੰ ਨਹੀਂ ਪਤਾ ਜੀ, ਇਹ ਮਗਰੋਂ ਵੱਜੀ।
ਪੱਕਾ ਪਤਾ ਵੀ ਫਾਇਰ ਹੋਇਆ ਸੀਗਾ ਤੁਹਾਡੇ ਤੇ?
ਹਾਂਜੀ, ਫਾਇਰ ਹੋਇਆ ਸੀਗਾ ਜੀ।
ਪਹਿਚਾਣ ਹੈਗੀ ਬੰਦੇ ਦੀ ਕੋਈ?
ਨਹੀਂ ਜੀ, ਮੈਂ ਨਹੀਂ ਜਾਣਦਾ ਜੀ।
ਸਾਦਿਕ ਰੋਡ ਤੇ ਇੱਕ ਗੁਰੂ ਨਾਨਕ ਕਲੋਨੀ ਹੈ, ਉਸ ਦੇ ਬਾਹਰ ਇੱਕ Thar ਤੇ ਇੱਕ ਜੈਟਾ ਗੱਡੀ, ਦੋਨੋਂ ਗੱਡੀਆਂ ਦਾ ਆਪਸ ਦੇ ਵਿੱਚ ਟੱਚ ਹੋ ਗਈਆਂ ਨੇ ਤੇ ਦੋਨਾਂ ਗੱਡੀਆਂ 'ਚ ਨੌਜਵਾਨ ਲੜਕੇ ਸੀ। ਜਿਹੜੀ Thar ਸੀ, Thar ਦੇ ਵਿੱਚ ਤਿੰਨ ਜਣੇ ਸੀ, ਜੈਟਾ ਵਿੱਚ ਦੋ ਜਣੇ ਸੀ ਤੇ ਉਸ ਦੇ ਵਿੱਚ ਇਹਨਾਂ ਦੀ ਆਪਸ 'ਚ ਦੋਨਾਂ ਦਾ ਬਹਿਸ ਹੋ ਗਈ ਹੈ ਤੇ ਜਿਹੜੀ Thar ਚੋਂ ਜਿਹੜੇ ਨੌਜਵਾਨ ਨਿਕਲੇ ਨੇ, ਉਹਨਾਂ ਨੇ ਜੈਟਾ ਗੱਡੀ ਦਾ ਵਿੱਚ ਜਿਹੜਾ ਡਰਾਈਵਰ ਸੀ ਮਨਪ੍ਰੀਤ, ਤੇ ਉਹਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੇ ਸਿਰ ਦੇ ਵਿੱਚ ਇੱਕ ਉਹਨਾਂ ਕੋਲ ਵੈਪਨ ਸੀਗਾ, ਵੈਪਨ ਨਾਲ ਸੱਟ ਮਾਰੀ। ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਮਨਪ੍ਰੀਤ ਸੀ, ਮਨਪ੍ਰੀਤ ਦੇ ਨਾਲ ਉਹਦਾ ਇੱਕ ਸਾਥੀ ਸੀ ਗੌਰਵ, ਉਹਨੇ ਲਿਆ ਕੇ ਉਹਨੂੰ ਹਸਪਤਾਲ ਦਾਖਲ ਕਰਾਤਾ। ਤੇ ਇਸ ਦੇ ਵਿੱਚ ਇਹ ਦੇਖਣ ਚ, ਇਸ ਲੜਾਈ ਦੇ ਵਿੱਚ ਇਹ ਆਇਆ ਵੀ ਦੋਨੋਂ ਇਸ ਤਰ੍ਹਾਂ ਵੀ ਇਹ ਦੋਨੋਂ ਹੀ ਇੱਕ ਦੂਜੇ ਨੂੰ ਲੜਕੇ ਜਾਣਦੇ ਨੇ, ਜਿਹੜੇ ਫਰੀਦਕੋਟ ਦੇ ਰਹਿਣ ਵਾਲੇ, ਰਿਹਾਇਸ਼ੀ ਫਰੀਦਕੋਟ ਦੇ ਨੇ। ਤੇ ਅਸੀਂ ਹੁਣ ਜਿਹੜਾ ਮਨਪ੍ਰੀਤ ਤੇ ਉਹਦੇ ਜੋ ਸਾਨੂੰ ਸਟੇਟਮੈਂਟ ਦੇਵੇਗਾ, ਅਸੀਂ ਜਿਹੜਾ ਉਹਨਾਂ ਤੇ ਜਿਹੜੀ Thar ਵਾਲੇ ਲੜਕੇ ਨੇ ਉਹਨਾਂ ਤੇ ਕਾਰਵਾਈ ਕਰ ਦਾਂਗੇ, ਬਣਦੀ ਕਾਰਵਾਈ ਕੀਤੀ ਜਾਏਗੀ ਤੇ ਜਲਦੀ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਪਰ ਇਹ ਹੈ ਵੀ ਇਹ ਆਪਸ ਦੇ ਵਿੱਚ ਪਹਿਲਾਂ ਹੀ ਇੱਕ ਦੂਜੇ ਨੂੰ ਜਾਣਦੇ ਨੇ, ਪਰ ਤਕਰਾਰ ਹੋਣ ਕਰਕੇ ਇਹਨਾਂ ਨੇ ਇਨਸੀਡੈਂਟ ਹੋਇਆ।